ਤੇ ਉਹ ਨਾ ਬਹੁਤ ਸਾਲਾਂ ਤੋਂ ਕਹਿੰਦੇ ਇੱਕ ਇਦਾਂ ਦੀ ਜਗ੍ਹਾ ਤੇ ਖੜੀ ਹੈਗੀ ਵੀ ਢਲਾਣ ਦੇ ਵਿੱਚ, ਠੀਕ ਆ, ਉਹ ਡਿੱਗਦੀ ਨਹੀਂ ਹੈਗੀ। ਚਮਤਕਾਰੀ ਪੱਥਰ ਹੈਗਾ ਉਹ, ਪੱਥਰ ਆ ਤੇ ਉਹਨੂੰ ਬਾਲ ਕਹਿ ਦਿੰਦੇ ਹੈਗੇ, ਗੇਂਦ ਕਹਿ ਦਿੰਦੇ ਹੈਗੇ। ਆਹਾ ਭਾਈ ਉਹ ਸਾਹਮਣੇ ਪੱਥਰ ਆ ਜਿਹੜਾ ਤੁਸੀਂ ਦੇਖੀ ਜਾਂਦੇ ਹੋਗੇ। ਇਧਰ ਭਾਈ ਜ਼ੋਰ ਪਰਖੀ ਜਾਂਦੇ ਹੈਗੇ, ਦੇਖਦੇ ਆਗੇ ਤੱਕ ਕੇ। ਕੋਈ ਪਿੰਡ ਸ਼ਹਿਰ ਤਾਂ ਕੀ ਆਉਣਾ ਸੀਗਾ ਜੀ, ਇਹ ਤਾਂ ਜੰਗਲ ਆ ਗਿਆ। ਤੇ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਟਾਈਮ ਹੋਈ ਜਾਂਦਾ, ਅੱਜ ਰਹਿਣ ਦਾ ਔਖਾ ਹੀ ਹੋਈ ਜਾਊਗਾ। ਪਤਾ ਨਹੀਂ ਕੋਈ ਕਿੰਨੇ ਕੁ ਕਿਲੋਮੀਟਰ ਤੇ ਪਿੰਡ ਹੋਊਗਾ। ਨਾ ਕੋਈ ਇੱਥੇ ਲਾਈਟ ਜਗਦੀ ਆ, ਨਾ ਕੁਝ ਹੋਰ ਹੈਗਾ। ਤਿੰਨ ਤਿੰਨ ਰੋਟੀਆਂ ਦੇ ਗਏ, ਵੀਹ ਰੁਪਈਆਂ ਦੀ ਜਿਹੜੀ ਇੱਕ ਰੋਟੀ ਹੈਗੀ, ਤੇ ਨਾਲ ਜਿਹੜੀ ਦਾਲ ਦੇ ਕੇ ਗਏ ਆ ਨਾ ਬਾਈ, ਆਹ ਦੇਖੋ। ਛੱਬੀ ਅਕਤੂਬਰ ਜੀ, ਦਿਨ ਹੈਗਾ ਐਤਵਾਰ, ਦੋ ਹਜ਼ਾਰ ਪੱਚੀ। ਗੱਡੀ ਬਾਈ ਆਪਣੀ ਤਿਆਰ ਬਰ ਤਿਆਰ ਹੈ। ਸਫ਼ਰ ਆਪਣਾ ਜਿਹੜਾ ਹੈਗਾ ਕੰਨਿਆ ਕੁਮਾਰੀ ਵੱਲ ਦਾ। ਇੱਥੋਂ ਲਗਭਗ ਸੱਤ ਸੌ ਕਿਲੋਮੀਟਰ ਦੇ ਨੇੜੇ ਤੇੜੇ ਹੈਗਾ ਭਾਈ ਕੰਨਿਆ ਕੁਮਾਰੀ। ਤੇ ਖਾਸੇ ਦਿਨਾਂ ਬਾਅਦ ਅੱਜ ਆਪਾਂ ਜਿਹੜਾ ਸਾਈਕਲ ਦਾ ਸਫ਼ਰ ਆ ਸ਼ੁਰੂ ਕਰਨ ਲੱਗੇ ਆਂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਹਨਾ, ਕਿੱਧਰੋਂ ਕਿੱਧਰੋਂ ਆਪਣੇ ਸਾਈਕਲ ਆਏ ਹੈਗੇ, ਡੱਬਿਆਂ ਚੋਂ ਕੱਢੇ ਹੈਗੇ। ਤੇ ਹੁਣ ਜਮਾ ਠੀਕ ਆ ਬਾਈ, ਲੋਟ ਆ ਗਏ ਜਮਾ। ਇਹ ਗੇਅਰ ਗੂਰ ਜਮਾ ਲੋਟ ਕਰਤੇ ਭਾਈ ਉਹਨਾਂ ਨੇ, ਜਿਹੜਾ ਗਰੀਸ ਗਰੂਸ ਵੀ ਚੰਗੀ ਤਰ੍ਹਾਂ ਕਰਤਾ, ਧੋ ਧਵਾਈ ਵੀ ਇਹਨਾਂ ਦੀ ਹੋ ਗਈ। ਤੇ ਹੁਣ ਬਸ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰਨਾ ਗਾ। ਤੇ ਆਪਾਂ ਕਿੱਥੇ ਆਂਗੇ? ਚੇਨਈ ਦੇ ਵਿੱਚ ਇਹ ਟੀ ਨਗਰ ਪੈ ਜਾਂਦਾ ਜੀ, ਸਾਹਮਣੇ ਗੁਰਦੁਆਰਾ ਸਾਹਿਬ, ਠੀਕ ਆ ਜੀ। ਤੇ ਬਾਬੇ ਦੇ ਘਰ ਤੋਂ ਲੈ ਕੇ ਆ ਗਿਆ, ਫਿਰ ਆਪਾਂ ਅੱਜ ਦਾ ਸਫ਼ਰ ਆ ਜਿਹੜਾ ਸ਼ੁਰੂ ਕਰਾਂਗੇ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਬੇ ਦੇ ਘਰ ਤੋਂ ਲੈ ਕੇ ਆ ਗਿਆ, ਬਸ ਆਪਾਂ ਚੱਲਣ ਲੱਗੇ ਹਾਂ ਜੀ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਵਾਹਿਗੁਰੂ। ਗੁਰਦੁਆਰਾ ਸਾਹਿਬ ਤੋਂ ਜੀ ਆਪਾਂ ਚੱਲਣ ਹੀ ਲੱਗੇ ਸੀਗੇ, ਤੇ ਨਿਸ਼ੂ ਬਾਈ ਥੋੜਾ ਜਿਹਾ ਅੱਗੇ ਗਿਆਗਾ, ਬਸ ਆਪਾਂ ਚੱਲਦੇ ਆਂਗੇ। ਤੇ ਸਾਹਮਣੇ ਜਿਹੜਾ ਤੁਸੀਂ ਇੱਕ ਹੋਰ ਸਾਈਕਲ ਦੇਖੀ ਜਾਂਦੇ ਹੋ, ਤੇ ਬਾਈ ਵੀ ਭਾਈ ਸਾਈਕਲ ਤੇ ਜਿਹੜੀ ਯਾਤਰਾ ਕਰੀ ਜਾਂਦਾਗਾ। ਕਿੱਥੋਂ ਆਏ ਆ ਤੇ ਕੀ ਨਾਮ ਆਗਾ ਤੇ ਕਿੱਧਰ ਨੂੰ ਜਾ ਰਹੇ ਆ, ਪੁੱਛਦੇ ਆਂਗੇ।
माइक है।
ਹਾਂਜੀ।
हाँ।
ਅ, ਨਮਸਕਾਰ ਬਾਈ।
नमस्कार, सत श्री अकाल आप सभी ਨੂੰ और नमस्कार, जय श्री राम।
जय श्री राम जी। अ, क्या नाम है भाई आपका?
मेरा नाम दीपक शर्मा है।
दीपक शर्मा। अ, कहाँ से आए हो जी?
मैं पानीपत हरियाणा से।
पानीपत हरियाणा से।
हाँ जी।
तो कितने दिन हो गए जी निकले घर से?
मैं पच्चीस मई को निकला था और आज मुझे लगा पच्चीस अक्टूबर है, तो मुझे आज पाँच महीने हो गए, छब्बीस छब्बीस अक्टूबर है तो कल मुझे पाँच महीने हो चुके हैं भाई चलते चलते ना।
ਛੱਬੀ ਕੱਲ, ਹਾਂ ਕੱਲ ਪੰਜ ਮਹੀਨੇ ਹੋ ਗਏ, ਪੰਜ ਮਹੀਨੇ ਹੋ ਗਏ ਜੀ।
हाँ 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 जी।
ਤੇ ਅੱਗੇ ਕਿੱਧਰ ਨੂੰ ਜਾ ਰਹੇ ਹੋ ਜੀ?
अभी मैं पूरा बाउंड्री टच कर रहा हूँ। मेरी ये चार धाम यात्रा है बेसिकली।
ਅੱਛਾ,
मैं पानीपत से द्वारकाधीश, द्वारकाधीश से रामेश्वरम, रामेश्वरम से पुरी जगन्नाथ, फिर आखिरी में बद्रीनाथ।
ਹਾਂਜੀ,
ये मेरा रूट रहेगा।
ਅੱਛਾ ਜੀ। ਆ ਲਿਖਿਆ ਵੀ ਹੋਇਆਗਾ ਬਾਈ ਨੇ ਚਾਰ ਧਾਮ ਯਾਤਰਾ, ਤੇ ਬਾਕੀ ਸਾਰਾ ਕੁਝ ਵੀ ਭਾਈ ਆ ਜਿਹੜਾ ਬੋਰਡ ਬਣਾ ਕੇ ਉਹਦੇ ਉੱਤੇ ਲਿਖਿਆ ਹੋਇਆ,
हम्म, हाँ। ऑपरेशन सिंदूर।
ਆਪਰੇਸ਼ਨ ਸੰਧੂਰ ਲਿਖਿਆ ਹੋਇਆ ਨਾ ਜੀ।
हाँ हाँ, ऑपरेशन सिंदूर। और ये नाइन संकल्प हैं भाई, वह पानी को बचाना, स्वच्छ भारत अभियान और वोकल फॉर लोकल, स्वदेशी को अपनाना।
ਅੱਛਾ ਜੀ, ਹਾਂਜੀ ਹਾਂਜੀ
जैसे पंजाब में बहुत सारे बच्चे ना इनोवेशन करते रहते हैं, वो लगे रहते हैं कुछ ना कुछ। अभी एक साइकिल भी बनाया है बैटरी से, सिंपल साइकिल को बैटरी जोड़ दिया।
ਹਾਂਜੀ,
तो ये पंजाब, मैं तो बहुत क्रिएटिव मानता हूँ पंजाबियों को, क्योंकि वो लगे रहते हैं। जैसे उसको थार को मॉडिफाइड कर देते हैं, फोर बाई फोर को मॉडिफाई करते हैं।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ,
तो फिर ऑर्गेनिक खेती को अपनाना, तो और ये फिर हेल्थ को अपनाना, ये गरीबों की हेल्प करना, ये सारे नौ रेजुलेशन है जिनको लेके मैं चला हूँ। और ऑपरेशन सिंदूर और साथ में नशा छुड़ाओ बेटा बचाओ अभियान, ये हमारे मुख्यमंत्री जी ने दिया था नारा भाई।
ਠੀਕ ਹੈ ਜੀ, ਠੀਕ ਹੈ।
हाँ तो, तो
ਤੇ ਬਾਈ ਭਾਈ ਵਾਹਵਾ ਸਾਰੇ ਮੈਸੇਜ ਦਿੰਦੇ ਆ ਚੰਗੇ ਚੰਗੇ ਹਨਾ, ਤੇ ਸਾਰਾ ਤੁਸੀਂ ਜਿਹੜਾ ਬਾਈ ਨੇ ਦੱਸ ਹੀ ਦਿੱਤਾ ਕੀ ਕੀ ਜਿਹੜੇ ਨਾਲ ਦੀ ਨਾਲ ਸੰਦੇਸ਼ ਦਿੰਦੇ ਰਹਿੰਦੇ ਹੈਗੇ। ਤੇ ਆਹ ਭਾਈ ਇਹਨਾਂ ਦਾ ਸਾਈਕਲ ਹੈਗਾ। ਇਹ ਜੇ ਸਾਈਕਲ ਬੈਟਰੀ ਵਾਲਾ ਹੈ ਜੀ?
हाँ, बैटरी वाला दोस्त, बैटरी वाला, ये किसी भाई ने मुझे गिफ्ट किया था।
कितना किलोमीटर चल जाता है जी?
ये एक बैटरी से पचास पचास से किलोमीटर निकाल देता है और एक्सीलेटर पे निकाल देता है साठ साठ या सत्तर किलोमीटर निकाल देता है।
अच्छा अच्छा, तो एक दिन में कितना चले जाते हो आगे?
हाँ, आ, मैं हंड्रेड निकाल देता हूँ।
एक दिन में
डेस्टिनेशन पे डिपेंड करता है कि अगला डेस्टिनेशन मुझसे वन थर्टी किलोमीटर या वन फिफ्टी किलोमीटर या एट्टी किलोमीटर है, तो मैं उतना कवर कर देता हूँ।
ਉਤਨਾ ਕਵਰ ਕਰ ਦਿੱਤਾ। ਠੀਕ ਹੈ ਬਾਈ, ਠੀਕ ਹੈ। ਤੇ ਮਗਰ ਆਪਣੇ ਦੇਸ਼ ਦੇ ਝੰਡੇ ਲੱਗੇ ਹੋਏ ਆ ਤਿਰੰਗੇ, ਤੇ ਪੰਪ ਵੀ ਬਾਈ ਨੇ ਟੰਗਿਆ ਹੋਇਆ। ਠੀਕ ਹੈ ਬਾਈ ਜੀ, ਸ਼ੁਕਰੀਆ ਜੀ, ਸ਼ੁਕਰੀਆ
ओके ओके बिट्टू भाई, शुभकामनाएं आपको, आपका सफ़र बहुत अच्छा हो, शुभकामनाएं।
ਸ਼ੁਕਰੀਆ।
एक।
ਇਹ ਹੈ ਜੀ ਮਦਰਾਸ ਸ਼ਹਿਰ, ਜਿੱਥੋਂ ਆਪਾਂ ਨੂੰ ਬਾਹਰ ਜਿੱਥੋਂ ਆਪਾਂ ਨੂੰ ਬਾਹਰ ਨਿਕਲਦਿਆਂ ਨੂੰ ਲਗਭਗ ਆਰਾਮ ਨਾਲ ਘੰਟਾ ਡੇਢ ਘੰਟਾ ਲੱਗ ਹੀ ਜਾਊਗਾ, ਕਿਉਂਕਿ ਲਾਲ ਬੱਤੀਆਂ ਥਾਂ ਥਾਂ ਤੇ ਆ, ਤੇ ਉੱਥੇ ਜਿਹੜਾ ਆਪਾਂ ਨੂੰ ਖੜਨਾ ਪੈ ਜਾਂਦਾ ਗਾ। ਤੇ ਬਾਕੀ ਜਿੰਨੇ ਕਾ ਹੁਣ ਸਾਧਨ ਫਿਰਦੇ ਆ ਇਹ ਬਾਈ, ਦਿਨੇ ਤਾਂ ਫਿਰਨੇ ਫਿਰਨੇ, ਰਾਤ ਨੂੰ ਵੀ ਇੰਨੇ ਕੁ ਫਿਰਦੇ ਹੀ ਰਹਿੰਦੇ ਹੈਗੇ। ਰਾਤ ਨੂੰ ਵੀ ਕਹਿੰਦੇ ਚੇਨਈ ਸ਼ਹਿਰ ਖੁੱਲ੍ਹਾ ਹੀ ਰਹਿੰਦਾ ਗਾ, ਮਤਲਬ ਦੁਕਾਨਾਂ ਬੰਦ ਹੋ ਜਾਂਦੀਆਂ, ਉਹ ਲੋਕ ਤੁਰੇ ਫਿਰਦੇ ਰਹਿੰਦੇ ਹੈਗੇ ਰਾਤ ਨੂੰ ਵੀ। ਦਸ ਕਿਲੋਮੀਟਰ ਬਾਈ ਲਗਾਤਾਰ ਫੁੱਲ ਖਿੱਚ ਕੇ ਲਿਆਏ ਆ, ਪੂਰਾ ਫੁੱਲ ਸਪੀਡ ਤੇ। ਓਹ ਪੰਦਰਾਂ ਕਿਲੋਮੀਟਰ ਸਾਈਕਲ ਚਲਾਇਆ ਜੀ। ਤੇ ਇੱਕ ਮਿੰਟ ਜੀ, ਬੈਗ ਲਾ ਕੇ ਰੱਖ ਲਈਏ।
ਆਏ ਹਾਏ ਹਾਏ, ਪੰਦਰਾਂ ਕਿਲੋਮੀਟਰ ਸਾਈਕਲ ਚਲਾਇਆ। ਮਹੀਨਾ ਡੇਢ ਮਹੀਨਾ ਹੋ ਗਿਆ ਸੀ ਲੱਛਣ ਜੇ ਕਰਦੇ ਫਿਰਦੇ ਨੂੰ, ਕਦੇ ਰੇਲ ਗੱਡੀ ਤੇ ਚੜ੍ਹ ਗਏ, ਕਦੇ ਦਸ ਕੁ ਕਿਲੋਮੀਟਰ ਚਲਾ ਲਿਆ। ਅੱਜ ਮਾੜਾ ਜਿਹਾ ਨਾ ਖੁੱਚਾਂ ਚੋਂ ਸੇਕ ਨਿਕਲੀ ਜਾਂਦਾ ਗਾ। ਹੱਥ ਨੇ ਲੱਗਦਾ ਵੀ ਐਂ ਲੱਗੂਗਾ ਪਤਾ ਹੀ ਨਹੀਂ ਕਿੱਥੇ ਪਏ ਆ ਕਿੱਥੇ ਨਾ। ਜੇ ਅੱਸੀ ਨੱਬੇ ਕਿਲੋਮੀਟਰ ਕੱਢਿਆ ਤਾਂ ਵਾਹਵਾ ਟਾਈਮ ਬਾਅਦ ਚਲਾਇਆ ਨਾ, ਤੇ ਫੈਂਟੀ ਤੁਰੇ ਆਏ ਆ ਸ਼ਹਿਰ ਦੇ ਵਿੱਚ। ਸੰਦੀਪ ਹਜੇ ਮਗਰ ਆਉਂਦਾਗਾ, ਉਹਦੇ ਵੀ ਦਿਖਾਉਣੇ ਆ ਹਾਲਾਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਠੀਕ ਠਾਕ ਹੋ? ਤੇ
ਜ਼ੋਰ ਜ਼ਿਆਦਾ ਤਾਂ ਨਹੀਂ ਲੱਗਿਆ?
ਮੂੰਹ ਦੀ ਛੰਨਿਆ ਦੇਖ ਕੇ ਲੱਗਦਾ ਹੋਊ ਆਪਾਂ ਵੀ ਠੀਕ ਆ ਜੀ।
ਠੀਕ ਹੈ, ਉਹ ਆਉਂਦਾ ਸੰਦੀਪ। ਆ ਜਾ ਆ ਜਾ ਆ ਜਾ ਚੋਬਰਾ, ਆ ਜਾ ਕਰਾਂ ਆ ਜਾ। ਕਿਵੇਂ ਨਹੀਂ ਅੰਡਮਾਨ ਦੀਆਂ ਯਾਦਾਂ ਚੋਂ ਨਿਕਲਿਆ ਆ ਹੈਂ?
ਛੰਨਿਆ ਦੇਖੀਏ ਕਿਵੇਂ ਬਣ ਗਈ। ਮਹੀਨਾ ਹੋ ਗਿਆ ਐਵੇਂ ਰੋਜ਼ ਨਾ ਨਹਾ ਧੋ ਕੇ ਨਾ ਲੰਘ ਜਾਂਦੇ ਸੀਗੇ।
ਇੱਕ ਮਿੰਟ। ਹਾਂ ਕਿਵੇਂ ਲੋਟ ਹੈ?
ਲੋਟ ਆ, ਮਹੀਨਾ ਹੋ ਗਿਆ ਨਹਾ ਧੋ ਕੇ ਟੋਰ ਨਾਲ ਲੰਘ ਜਾਂਦੇ ਸੀ, ਲੈ ਜੀ ਇੱਧਰ ਨੂੰ ਇੱਧਰ ਨੂੰ। ਹੁਣ ਪਤਾ ਲੱਗੂਗਾ ਨਾ ਜ਼ੋਰ ਦਾ ਕਿਵੇਂ ਸਾਹ ਸਾਹੀ ਹੋਇਆ ਖੜਾ।
ਨਹੀਂ, ਖੁੱਚ ਕਹਿਵਾਂਗੀ
ਖੁੱਚ ਵੀ ਕਿਵੇਂ ਤਾਂ ਫੋਨ ਥੋੜਾ ਇੱਧਰੋਂ ਫੜਾਈ ਤੇ ਇਹ ਆਹ ਦੇ ਗੱਲ ਜਿਹਾ ਦੇਖੀ ਸਾਹ ਸਾਹੀ ਹੋਇਆ ਖੜਾ।
ਮਖਾ ਦਵਾਲਾ ਨਿਕਲ ਗਿਆ,
ਤੇ ਇੱਧਰ ਇੱਧਰ
ਖੁੱਚਾਂ ਦੁਖੀ ਜਾਂਦੀਆਂ।
ਆ ਜਿਹੜੀ ਗੱਲ ਵਾਲੀ ਚਿੜੀ ਜੀ ਹੁੰਦੀ ਆ ਨਾ, ਘੋਗਾ ਜਾ ਬੁੜਕ ਬੁੜਕ ਵੱਜਦਾ,
ਆਹਾ
ਇੱਕ ਤਾਂ ਟਿਕੀ ਨਹੀਂ ਜਾਂਦਾ,
ਬੁੜਕ ਬੁੜਕ ਵੱਜਦਾ। ਤੇ ਬਾਕੀ ਕੋਈ ਐਡੀ ਦਿੱਕਤ ਵਾਲੀ ਗੱਲ ਹੈ ਨਹੀਂ ਗੀ ਜੀ, ਕਿਉਂਕਿ ਪਹਿਲਾਂ ਵੀ ਆਪਾਂ ਸਾਈਕਲ ਚਲਾਉਂਦੇ।
ਦਿੱਕਤ ਵਾਲੀ ਗੱਲ ਤਾਂ ਕਾਹਨੂੰ, ਦਿੱਕਤ ਵਾਲੀ ਤਾਂ ਪੂਰੀ ਗੱਲ ਹੀ ਹੈ,
ਨਹੀਂ ਨਹੀਂ ਜੀ, ਆਪਾਂ ਪਹਿਲਾਂ ਤੈਨੂੰ ਪਤਾ ਸਾਈਕਲ ਚਲਾਉਣੇ ਹੀ ਹੁੰਦੇ ਆ। ਤੇ ਮਹੀਨਾ ਕਿ ਜਿਹੜਾ ਸਾਈਕਲ ਆਪਾਂ ਨਹੀਂ ਚਲਾਇਆ ਸੀਗਾ,
ਉਹ ਤਾਂ ਸਾਰਿਆਂ ਨੂੰ ਪਤਾ।
ਤਾਂ ਹੀ ਇਸ ਕਰਕੇ ਦਵਾਲਾ ਨਿਕਲ ਗਿਆ ਸੀ।
ਤੇ ਤਾਂ ਹੀ ਇਸ ਕਰਕੇ ਥੋੜਾ ਜਿਹਾ ਮੂੰਹ ਦਾ ਵਿਗੜ ਗਿਆ ਥੋੜਾ ਢਾਂਚਾ ਜਿਹਾ। ਤੇ ਕੋਈ ਨਹੀਂ, ਦੋ ਕੁ ਦਿਨ ਲੱਗਣਗੇ ਸੈੱਟ ਹੋਣ ਨੂੰ, ਦੋ ਕੁ ਦਿਨ ਲੱਗਣਗੇ, ਦੋ ਤਿੰਨ ਦਿਨਾਂ 'ਚ ਪੂਰੇ ਸੈੱਟ ਹੋ ਜਾਣਗੇ, ਫਿਰ ਪਹਿਲਾਂ ਵਾਲੀ ਚਾਲ ਤੇ ਆ ਜਾਂਗੇ ਜੀ। ਤੇ ਤੁਸੀਂ ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਬਿੱਟੂ ਬਾਈ ਦੀ ਵੀਡੀਓ ਪੂਰੀ ਟਿਕਾ ਕੇ ਦੇਖਿਆ ਕਰੋ ਜੀ। ਇਹ ਟੀਟੀ ਟੂਟੀ ਨਾਲ ਵਧੀਆ ਗੱਲ ਕਰਦੇ ਆ।
ਟੀਟੀ ਦਾ ਟੀਟੀ ਦਾ ਦੋਸਤ ਆਪਣੇ ਨਾਲ ਆ ਜੀ।
ਹਾਂ, ਟੀਟੀ ਦਾ ਦੋਸਤ ਤੁਹਾਡੇ ਨਾਲ ਆ।
ਹੋਰ
ਤੇ ਬਾਕੀ ਕਿਸੇ ਗੱਲ ਦੀ ਦਿੱਕਤ ਪਈ, ਲੋੜ ਪਈ, ਫੋਨ ਲਾ ਲਈ, ਫੋਨ ਮੈਂ ਚੱਕਣਾ ਨਹੀਂ, ਠੀਕ ਹੈ।
ਮੇਰੇ ਹਿਸਾਬ ਨਾਲ ਮੂੰਹ ਬਣਾ ਲੈ ਲਈਏ,
ਮੂਵ ਆਪਾਂ ਜਦੋਂ ਟੂਰ ਸਟਾਰਟ ਕੀਤਾ ਸੀਗਾ ਉਹਦੇ ਮੂਵ ਵੀ ਮਲੀ ਸੀਗੀ ਜੀ।
ਖੁੱਚਾਂ ਤੇ ਮਲ ਲਾਂਗੇ।
ਹਾਂ, ਤੇ ਅਸੀਂ ਮੋਗੇ ਜਾ ਕੇ ਖੜੇ ਸੀਗੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉੱਥੇ ਲਾਉਣੀ ਦਾ ਮੱਛਰ ਵਾਸਤੇ ਓਡੋਮੋਸ ਸੀਗੀ, ਤੇ ਮੂਵ ਲਾ ਕੇ ਪੈ ਗਏ ਫਿਰ, ਨਾਲੇ ਠੰਡਕ ਜੀ ਰਹੀ, ਆਰਾਮ ਜੀ ਰਹੀ, ਤੇ ਨਾਲੇ ਲੱਤਾਂ ਲੱਤਾਂ ਸੈੱਟ ਹੋ ਗਈਆਂ ਸੀ। ਲਓ ਜੀ ਬਿੱਟੂ ਬਾਈ ਜੀ, ਕਰੋ ਗੱਲਾਂ ਬਾਤਾਂ।
ਨਿਸ਼ੂ ਨੂੰ ਉਡੀਕਦੇ ਆ ਜੀ, ਉਹ ਪਤਾ ਨਹੀਂ ਹੁਣ ਕਿੱਧਰ ਰਹਿ ਗਿਆ। ਲਾਈ ਫੋਨ ਉਹਨੂੰ, ਨਹੀਂ ਲਾਇਆ ਨਹੀਂ।
ਹਾਂ ਇਹ ਬਾਈ ਦੇ one twenty five, one fifty near about.
Thank you ਦਾਦਾ, ਸ਼ੁਕਰੀਆ।
ਵਣਕ ਵਣਕਮ ਹੰਡਰੀ ਹੰਡਰੀ
ਓ ਹੰਡਰੀ ਹੰਡਰੀ ਹੰਡਰੀ।
ਹੰਡਰੀ।
ਪੱਚੀ ਕਿਲੋਮੀਟਰ ਸਾਈਕਲ ਚਲਾ ਲਿਆ ਜੀ ਤੇ ਹੁਣ ਦੋ ਕੁ ਘੰਟੇ ਪੈ ਗਏ, ਨਿਆਰਾ ਹੀ ਆ ਗਿਆ। ਮੌਸਮ ਇੱਕ ਵਾਰੀ ਠੀਕ ਹੋ ਗਿਆ ਜੀ। ਪਹਿਲਾਂ ਜ਼ਿਆਦਾ ਗਰਮੀ ਸੀਗੀ, ਅੱਗ ਲੱਗੀ ਜਾਂਦੀ ਸੀਗੀ, ਤੇ ਹੁਣ ਜਿਹੜਾ ਠੀਕ ਹੋ ਗਿਆ, ਹਵਾ ਠੰਡੀ ਚੱਲਦੀ ਹੈਗੀ। ਜਿਵੇਂ ਆਪਾਂ ਕੱਲ ਵੀਡੀਓ ਦੇ ਵਿੱਚ ਦੱਸਿਆ ਸੀ ਹਨਾ ਬਾਈ, ਕਹਿੰਦੇ ਸੀਗੇ ਵੀ ਸੱਤ ਦਿਨ ਲਗਾਤਾਰ ਮੀਂਹ ਪਊਗਾ। ਬਸ ਕੱਲ ਹੱਥ ਨੇ ਨਾ ਮਾੜਾ ਜਿਹਾ ਛੜਾਕਾ ਜਿਹਾ ਆਇਆ ਤੇ ਇਹ ਤੋਂ ਬਾਅਦ ਕੁਛ ਨਹੀਂਗਾ। ਤੇ ਹੁਣ ਵੀ ਕਿਹੜਾ ਮਾਹੌਲ ਜਿਹਾ ਤਾਂ ਬਣਿਆ ਪਿਆਗਾ ਮੀਂਹ ਵਾਲਾ, ਪਤਾ ਤਾਂ ਕੋਈ ਨਹੀਂਗਾ ਕਿਹੜੇ ਵੇਲੇ ਆ ਜੇ। ਹਾਂਜੀ ਹਾਂ, ਨਮਸਤੇ ਜੀ, ਨਮਸਤੇ।
हमारे रिटायर्ड पुलिस ऑफिसर कहाँ जा रहे हैं?
ਹਮ ਕੰਨਿਆ ਕੁਮਾਰੀ ਜੀ। ਸ਼ੁਕਰੀਆ ਜੀ, ਸ਼ੁਕਰੀਆ। ਇਹ ਭਾਈ, ਹਾਂਜੀ,
साइकिल में आ गया, ट्रेन में आ गया?
साइकिल में, साइकिल में जाए, बस साइकिल पे जाएगा।
वापस?
हाँ जी हाँ जी हाँ जी हाँ जी। ਸਕੂਟਰੀ ਦੇ ਪਿੱਛੇ ਲਿਖਿਆ ਹੋਇਆ ਭਾਈ ਪੁਲਿਸ, ਸ਼ਾਇਦ ਕੋਈ ਪੁਲਿਸ ਅਧਿਕਾਰੀ ਸੀਗਾ ਇੱਥੋਂ ਦਾ, ਪੁੱਛਦਾ ਸੀਗਾ ਕਿੱਧਰੋਂ ਆਇਆ ਤੇ ਕਿੱਧਰ ਨੂੰ ਜਾ ਰਹੇ ਹੋਗੇ। ਚਾਹ ਦਾ ਸਮਾਂ ਹੋ ਗਿਆ ਜੀ, ਘੁੱਟ ਚਾਹ ਦੀ ਪੀ ਕੇ ਫੇਰ ਅੱਗੇ ਵੱਲ ਤੁਰਦੇ ਆਂਗੇ। ਹੈਗੀ ਆ ਚਾਹ?
घूमे खातर गाड़ी हीरो होंडा खोजेगी, जब से चढ़ लवा जवानी मुझे मुंडा खोजेली। जब से ਹੈਗੀ ਹੈ ਜੀ।
ਚਾਹ ਹੈਗੀ ਆ ਚਾਹ? ਠੀਕ ਹੈ ਜੀ, ਠੀਕ। ਕਿਵੇਂ ਚਾਹ ਪੀਣ ਤੋਂ ਪਹਿਲਾਂ ਇੱਥੇ ਹੱਥ ਧੋਣੇ ਪੈਂਦੇ ਹੈਗੇ?
ਉਹ ਨਹੀਂ, ਉਹਦੇ ਤੇ ਉਹ ਕਿਤੇ ਵੀ ਵੀਹ ਮਿੰਟ ਆਰਾਮ ਕਰਦੇ ਆ, ਉਹਦੇ ਟੋਲਾ ਜਾ ਕੇ ਮੁੜ ਕੇ ਘੰਟਾ ਨੀਂਦ ਆ ਗਈ ਸੀ।
ਅੱਛਾ, ਚਾਹ ਪੀ ਕੇ ਫੇਰ ਤੁਰ ਪਏ ਆ ਜੀ। ਅੱਜ ਸਫ਼ਰ ਵਧੀਆ ਲੱਗੀ ਜਾਂਦਾ। ਕੇਰਾਂ ਤਾਂ ਕੇਰਾਂ ਤਾਂ ਬਾਈ ਢਿੱਲ ਜੀ ਮਾਰ ਗਿਆ ਸੀ ਸਰੀਰ ਤੇ, ਪਰ ਹੁਣ ਫੇਰ ਕਾਇਮ ਹੋ ਗਿਆ, ਕਿਉਂਕਿ ਬਾਹਲੇ ਦਿਨਾਂ ਬਾਅਦ ਸਾਈਕਲ ਚਲਾਏ ਸੀਗੇ ਨਾ। ਤੇ ਇੱਕ ਬੜੇ ਬਾਈਆਂ ਦੇ ਕਮੈਂਟ ਆਈ ਜਾਂਦੇ ਆ ਜੀ, ਕਹਿੰਦੇ ਵੀ ਇੱਥੇ ਆਪਣੇ ਸਾਊਥ ਦੇ ਵਿੱਚ ਨਾ ਹਿੰਦੀ ਬੋਲਣੀ ਥੋੜੀ ਘੱਟ ਪਸੰਦ ਕਰਦੇ ਆ। ਹਾਂ, ਗੱਲ ਤਾਂ ਐਵੇਂ ਹੀ ਆ ਜੀ, ਥੋੜਾ ਜਿਹਾ ਹਿੰਦੀ ਜੇ ਆਉਂਦੀ ਵੀ ਆ ਤਾਂ ਵੀ ਹਿੰਦੀ 'ਚ ਗੱਲ ਘੱਟ ਕਰਦੇ ਹੈਗੇ, ਥੋੜਾ ਜਿਹਾ ਘੱਟ ਪਸੰਦ ਕਰਦੇ ਆ ਇਹ। ਕੱਲੀ ਅੰਗਰੇਜ਼ੀ ਤੇ ਇਹਨਾਂ ਦੀ ਇੱਕ ਆਪਦੀ ਭਾਸ਼ਾ ਤਾਮਿਲ, ਉਹਦੇ ਤੇ ਜ਼ਿਆਦਾ ਇਹ ਗੱਲਾਂ ਬਾਤਾਂ ਕਰਦੇ ਆ। ਠੰਡਾ ਮੌਸਮ ਹੈਗਾ ਹਰਪਾਲ, ਆਨੰਦ ਆਈ ਜਾਂਦਾ ਇਹ ਤਾਂ ਪੂਰਾ।
ਪੂਰਾ।
ਹਾਂ, ਬਸ ਹੁਣ ਸਫ਼ਰ ਤਾਂ ਬਈ ਆਪਣਾ ਜਿਹੜਾ ਸਾਈਕਲ ਵਾਲਾ ਸ਼ੁਰੂ ਹੋ ਹੀ ਗਿਆ। ਇੱਕ ਕਮੀ ਆ ਬਸ ਹੁਣ ਚੁੱਲ੍ਹੇ ਚੌਂਕੇ ਦੀ, ਬਸ ਉਹ ਵੀ ਆਪਾਂ ਇੱਕ ਅੱਧੇ ਦਿਨ 'ਚ ਜਿਹੜੀ ਕਹਾਣੀ ਗੋਲ ਕਰ ਦਾਂਗੇ।
ਆਪਣੇ ਕੋਲ ਸਿਲੰਡਰ ਤਾਂ ਆਪਾਂ ਸਿਲੰਡਰ ਲੈਣੇ ਹੀ ਨਹੀਂ ਹੈ ਯਾਰ।
ਸਿਲੰਡਰ ਲੈਂਦੇ ਨੇ, ਆਪਾਂ ਚੁੱਲ੍ਹਾ ਬਣਾਇਆ ਕਰਾਂਗੇ। ਸਿਲੰਡਰ ਤਾਂ ਚੱਕਿਆ ਵੀ ਨਹੀਂ ਜਾਣਾ ਆਪਣੇ ਕੋਲੇ। ਦੂਜੇ ਸਾਈਕਲਾਂ ਤੇ ਤਾਂ ਚੱਕਿਆ ਜਾਂਦਾ, ਦੇਸੀ ਸਾਈਕਲਾਂ ਤੇ ਸਿਲੰਡਰ, ਇਹਨਾਂ ਤੇ ਨਹੀਂ ਚੱਕਿਆ ਜਾਂਦਾ। ਚੁੱਲ੍ਹਾ ਹੀ ਬਣਾਇਆ ਕਰਾਂਗੇ। ਬਾਹਰ ਰੋਟੀ ਟੁੱਕ ਦਾ ਵੀ ਕਰਦੇ ਆ ਜੀ ਇੰਤਜ਼ਾਮ, ਐ ਨਹੀਂ ਕੰਮ ਲੋਟ ਆਉਂਦਾ ਹੁਣ। ਜੇ ਆਪਾਂ ਨਕਸ਼ਾ ਕੱਢ ਕੇ ਦੇਖਦੇ ਆ ਨਾ ਜੀ, ਤਾਂ ਮੇਰੇ ਹਿਸਾਬ ਨਾਲ ਆਹ ਜਿਹੜੀ ਸੜਕ ਤੇ ਆਪਾਂ ਜਾਈ ਜਾਂਦੇ, ਇਹ ਆਖਰੀ ਸੜਕ ਹੈਗੀ। ਇਧਰਲੇ ਪਾਸੇ ਖੱਬੇ ਹੱਥ ਸਮੁੰਦਰ ਹੀ ਰਹਿ ਜਾਂਦਾ ਸਾਰਾ। ਆਹ ਤਾਂ ਪਰਲੇ ਪਾਸੇ ਤਾਂ ਪੁਲ ਬਣਿਆ ਹੋਇਆ, ਥੋੜਾ ਜਿਹਾ ਪਾਣੀ ਆ, ਥੋੜਾ ਜਿਹਾ ਹੋਰ ਅੱਗੇ ਬਸ ਅੱਧਾ ਕੁ ਕਿਲੋਮੀਟਰ ਉਹ ਸਾਹਮਣੇ ਸਮੁੰਦਰ ਦਿਖੀ ਜਾਂਦਾ ਗਾ। ਇਹ ਤੋਂ ਬਾਅਦ ਇੱਧਰਲੇ ਪਾਸੇ ਕੋਈ ਸੜਕ ਨਹੀਂ ਹੈਗੀ, ਪਰਲੇ ਪਾਸੇ ਘਰ ਹੋਣਗੇ ਬਸ ਆਹ ਮਾੜੇ ਮੋਟੇ ਇੱਧਰ ਮੁਹੱਲਾ ਜੇ ਕੋਈ ਛੋਟੀਆਂ ਮੋਟੀਆਂ ਸੜਕਾਂ। ਵੱਡੀ ਸੜਕ ਆ ਜਿਹੜੀ ਆਹੀ ਆਖਰੀ ਸੜਕ ਹੈਗੀ। ਤੇ ਆਹ ਇੱਕ ਸੌ ਉੱਨੀ ਕਿਲੋਮੀਟਰ ਜਿਹੜਾ ਪਿੰਡ ਸ਼ਹਿਰ ਆਊਗਾ ਭਾਈ, ਉਹਦਾ ਨਾਂ ਹੈਗਾ ਪੌਂਡੀਚੇਰੀ। ਨੰਡਰੀ ਨੰਡਰੀ। ਆ ਜਿੱਥੇ ਆਪਾਂ ਫਿਰਦੇ ਆਂਗੇ ਜੀ, ਇਸ ਸ਼ਹਿਰ ਦਾ ਨਾਂ ਹੈਗਾ ਮਹਾਬਲੀ ਮਹਾਬਲੀਪੁਰਮ। ਇਹ ਚੇਨਈ ਤੋਂ ਨਾ ਸੱਠ ਕਿਲੋਮੀਟਰ ਦੂਰ ਆ। ਆਪਾਂ ਸੱਠ ਕਿਲੋਮੀਟਰ ਦਾ ਸਫ਼ਰ ਕਰਕੇ ਜਿਹੜਾ ਇੱਥੇ ਆਏ ਆ। ਇਹ ਜਦੋਂ ਆਪਾਂ ਕੰਨਿਆ ਕੁਮਾਰੀ ਨੂੰ ਜਾਂਦੇ, ਇਹ ਰਾਹ ਦੇ ਵਿੱਚ ਹੀ ਪੈ ਜਾਂਦਾ ਗਾ ਇਹ ਸ਼ਹਿਰ। ਤੇ ਇੱਥੇ ਨਾ ਕੁਛ ਜਗ੍ਹਾਵਾਂ ਦੇਖਣ ਵਾਲੀਆਂ ਸੀਗੀਆਂ ਜੀ। ਇੱਕ ਇੱਥੇ ਨਾ ਬੋਲ ਆ ਗਈ, ਉਹਨੂੰ ਕ੍ਰਿਸ਼ਨਾ ਦੀ ਬੋਲ ਕਹਿੰਦੇ ਆ, ਕ੍ਰਿਸ਼ਨਾ ਦੀ ਮੱਖਣ ਬੋਲ ਕਹਿ ਦਿੰਦੇ ਆ, ਠੀਕ ਆ ਜੀ। ਤੇ ਉਹ ਨਾ ਬਹੁਤ ਸਾਲਾਂ ਤੋਂ ਕਹਿੰਦੇ ਇੱਕ ਇਦਾਂ ਦੀ ਜਗ੍ਹਾ ਤੇ ਖੜੀ ਹੈਗੀ ਵੀ ਢਲਾਣ ਦੇ ਵਿੱਚ, ਠੀਕ ਆ, ਉਹ ਡਿੱਗਦੀ ਨਹੀਂ ਹੈਗੀ। ਚਮਤਕਾਰੀ ਪੱਥਰ ਹੈਗਾ ਉਹ, ਪੱਥਰ ਆ ਤੇ ਉਹਨੂੰ ਬੋਲ ਕਹਿ ਦਿੰਦੇ ਹੈਗੇ, ਗੇਂਦ ਕਹਿ ਦਿੰਦੇ ਹੈਗੇ। ਤੇ ਇਧਰਲੇ ਪਾਸੇ ਸਾਹਮਣੇ ਆ ਜੀ। ਟਿਕਟ ਹੈਗੀ ਇੱਕ ਸੌ ਚਾਲੀ ਰੁਪਏ ਆਪਣੇ ਚਾਰਾਂ ਭਰਾਵਾਂ ਦੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਭਾਈ, ਕਿੱਦਾਂ ਦੀ ਚਮਤਕਾਰੀ ਉਹ ਬੋਲ ਆ ਹਨਾ, ਜਿਹੜੀ ਮੱਖਣ ਦੀ ਹੈਗੀ, ਪੱਥਰ ਦੀ ਹੈਗੀ, ਦੇਖਦੇ ਹਾਂ ਜਾ ਕੇ ਕੀ ਗੱਲਬਾਤ ਹੈਗੀ।
ਆਹਾ ਭਾਈ ਉਹ ਸਾਹਮਣੇ ਪੱਥਰ ਆ ਜਿਹੜਾ ਤੁਸੀਂ ਦੇਖੀ ਜਾਂਦੇ ਹੋਗੇ, ਇਹ ਲਗਭਗ ਛੇ ਮੀਟਰ ਉੱਚਾ ਗਾ ਤੇ ਪੰਜ ਮੀਟਰ ਚੌੜਾ ਪੱਥਰ ਹੈਗਾ, ਤੇ ਇਹਦੇ 'ਚ ਜਿਹੜਾ ਭਾਰ ਹੈਗਾ ਢਾਈ ਸੌ ਟਨ ਭਾਰ ਆ ਇਹਦੇ ਇਸ ਪੱਥਰ ਦੇ ਵਿੱਚ। ਤੇ ਤੁਸੀਂ ਦੇਖੋਗੇ ਭਾਈ ਇਹ ਢਲਾਣ ਦੇ ਵਿੱਚ ਖੜਾ ਗਾ, ਉਰਾਂ ਨੂੰ ਢਲਾਣ ਆ, ਪਰਲੇ ਪਾਸੇ ਮਤਲਬ ਕਿ ਉਚਾਈ ਹੈਗੀ, ਕਿਹੜੇ ਲੋਟ ਇਹ ਟਿਕਿਆ ਹੋਇਆਗਾ ਤੇ ਅੱਜ ਤੱਕ ਕਹਿੰਦੇ ਇਹ ਹਿੱਲਿਆ ਨਹੀਂ ਗਾ ਹੈਗਾ। ਤੇ ਉੱਨੀ ਸੌ ਅੱਠ ਦੇ ਵਿੱਚ ਕਹਿੰਦੇ ਭਾਈ ਬ੍ਰਿਟਿਸ਼ ਸਰਕਾਰ ਦੇ ਨਾ ਆਰਥਿਕ ਲਾ ਸੀਗਾ, ਕੋਈ ਗਵਰਨਰ ਸੀਗਾ, ਤੇ ਉਹਨੇ ਨੂੰ ਹਾਥੀਆਂ ਨਾਲ ਕਹਿੰਦਾ ਸੀਗਾ ਵੀ ਇਹ ਕੋ ਮੰਨਦਾ ਸੀਗਾ ਖਤਰਨਾਕ ਆ ਵੀ ਇਹ ਕਿਸੇ ਵੀ ਟਾਈਮ ਡਿੱਗ ਸਕਦਾ, ਕਿਉਂਕਿ ਇਹ ਖੜਾ ਹੀ ਇਦਾਂ ਗਾ ਹਨਾ ਕਿ ਵੀ ਇਦਾਂ ਲੱਗਦਾ ਭਾਈ ਇਹ ਕਿਸੇ ਵੀ ਟਾਈਮ ਜਿਹੜਾ ਇਹ ਡਿੱਗ ਸਕਦਾ ਗਾ। ਉਸ ਨੇ ਬਾਈ ਇਹਨੂੰ ਹਾਥੀਆਂ ਦੇ ਨਾਲ ਨਾ ਖਿੱਚਣ ਦੀ ਕੋਸ਼ਿਸ਼ ਕਰੀ ਸੀ, ਪਰ ਇਹ ਨਹੀਂ ਹਿੱਲਿਆ। ਉਦੋਂ ਵੀ ਭਾਈ ਕਹਿੰਦੇ ਇਹ ਹਿੱਲਿਆ ਨਹੀਂਗਾ, ਉਦੋਂ ਦਾ ਇੱਥੇ ਐਸੇ ਲੋਟ ਹੀ ਖੜਾ ਗਾ। ਬਹੁਤ ਲੋਕ ਇਹਨੂੰ ਚਮਤਕਾਰੀ ਪੱਥਰ ਵੀ ਕਹਿੰਦੇ ਹੈਗੇ। ਇੱਧਰ ਭਾਈ ਜ਼ੋਰ ਪਰਖੀ ਜਾਂਦੇ ਹੈਗੇ, ਦੇਖਦੇ ਹੈਗੇ, ਧੱਕ ਕੇ ਫੋਟੋਆਂ ਕਰੀ ਜਾਂਦੇ ਹੈਗੇ। ਇਹ ਉਹ ਦੇਖੋ ਇੱਧਰ ਛੁਰਲੀ, ਇਹਨੂੰ ਬਾਈ ਜਿਹੜਾ ਕ੍ਰਿਸ਼ਨਾ ਦਾ ਆਪਣਾ ਮੱਖਣ ਗੋਲਾ ਕਿਹਾ ਜਾਂਦਾ ਨਾ, ਇਹ ਲੋਕਾਂ ਵੱਲੋਂ ਕਿਹਾ ਜਾਂਦਾ ਗਾ। ਇਹ ਲੋਕਾਂ ਨੇ ਨਾਮ ਰੱਖਿਆ ਹੋਇਆ ਕ੍ਰਿਸ਼ਨਾ ਦਾ ਮੱਖਣ ਗੋਲਾ। ਇਧਰਲੇ ਪਾਸੇ ਬਾਈ ਦੋ ਪੱਥਰ ਹੋਰ ਖੜੇ ਹੈਗੇ ਟੇਢੇ ਮੇਢੇ, ਇਹ ਹੋਰ ਵੀ ਵੱਡੇ ਪੱਥਰ ਹੈਗੇ, ਤੇ ਇਹ ਕਹਿੰਦੇ ਗੁਫਾ ਬਣੀ ਹੋਈ ਆ ਭਾਈ। ਦੇਖਦੇ ਆਂਗੇ ਕਿੱਧਰ ਨੂੰ ਜਾਂਦਾ ਇਹ ਪੱਥਰ ਤੇ ਕੀ ਗੱਲਬਾਤ ਆ ਹਨਾ, ਕਿੱਥੋਂ ਦੀ ਲੰਘਣਾ ਪੈਂਦਾ ਗਾ। ਕਸੂਤਾ ਜਿਹਾ ਹੀ ਆ ਰਾਹ, ਇੱਧਰ ਦੀ ਲੰਘ ਕੇ ਕਿ ਇੱਧਰ ਦੀ? ਇੱਧਰ ਦੀ ਠੀਕ ਹੈ। ਇਹ ਆ ਲਓ, ਇੱਥੇ ਵੀਡੀਓ ਬਣਾਉਣ ਨਹੀਂ ਦਿੰਦੇ ਜੀ, ਪਿੱਛੇ ਵੀ ਕਹਿੰਦੇ ਸੀਗੇ, ਕਹਿੰਦੇ ਇੱਥੇ ਵੀਡੀਓ ਨਹੀਂ ਤੁਸੀਂ ਬਣਾ ਸਕਦੇ। ਉਤਰ ਗਏ ਹੌਲੀ ਹੌਲੀ। ਆਹ ਲਓ ਭਾਈ, ਦਰਸ਼ਕ ਇੱਧਰ ਵੀ ਖਾਸੇ ਬੈਠੇ ਹੈਗੇ, ਘੁੰਮਣ ਘੁਮਾਉਣ ਵਾਲੇ ਵਾਹਵਾ ਆਉਂਦੇ ਆ ਇੱਥੇ। ਇੱਕ ਇੱਥੇ ਆਹ ਕਲਾ ਦੱਸੀ ਜਾਂਦੀ ਹੈ ਜੀ, ਜਿਹੜੀ ਆ ਪੱਥਰਾਂ ਤੇ ਕਲਾ ਕੀਤੀ ਹੋਈ ਹੈ ਨਾ, ਇਹ ਕੰਮ ਠੀਕ ਹੈ। ਇਹ ਕਲਾ ਕੀਤੀ ਹੈ ਨਾ, ਇਹ ਪਤਾ ਲੱਗਦਾ ਭਾਈ ਵੀ ਚਲੋ ਕੁਛ ਬਣਿਆ ਹੋਇਆਗਾ। ਜਿਵੇਂ ਉਹ ਪਿੱਛੇ ਪੱਥਰ ਖੜਾ ਗਾ ਹਨਾ, ਤੇ ਇਹਨੂੰ ਇੱਕ ਆ ਗੁਫਾ ਕਹੀ ਜਾਂਦੇ ਹੈਗੇ, ਤੇ ਇਹ ਤਾਂ ਐਂ ਲੱਗਦਾ ਵੀ ਉਹੀ ਉੱਲ ਚ ਘੜੂਲੀਆਂ ਮਾਰੀ ਜਾਂਦੇ ਹੈਗੇ, ਵੀ ਕੋਈ ਐਡੀ ਸੱਚ ਗੱਲਬਾਤ ਨਹੀਂ ਹੈਗੀ। ਬਾਈ ਕਹਿੰਦਾ ਕੀ ਹੋ ਗਿਆ ਉਹਨੂੰ, ਐਸੀ ਮੈਨੂੰ ਕਹੀ ਜਾਂਦਾ ਗਾ। ਨਹੀਂ ਭਾਈ ਤੁਹਾਨੂੰ ਕੁਛ ਨਹੀਂ ਕਿਹਾ ਜੀ। ਤੇ ਆਹ ਇੱਥੇ ਕਲਾ ਵਧੀਆ ਕੀਤੀ ਹੋਈ ਹੈ ਜੀ, ਆਹ ਦੇਖੋ।
ਤੇ ਇੱਕ ਇੱਥੇ ਹੋਰ ਵੀ ਸਮੁੰਦਰ ਦੇ ਨਾ ਕਿਨਾਰੇ ਤੇ ਮੰਦਿਰ ਬਣਿਆ ਹੋਇਆ ਹੈਗਾ, ਉੱਥੇ ਵੀ ਕਹਿੰਦੇ ਬਹੁਤ ਸੋਹਣੀ ਕਲਾ ਕੀਤੀ ਹੋਈ ਹੈਗੀ ਤੇ ਇਦਾਂ ਹੀ ਪੱਥਰਾਂ ਦਾ ਉਹ ਮੰਦਿਰ ਬਣਾਇਆ ਹੋਇਆ ਭਾਈ ਕਲਾ ਕਰਕੇ। ਇਧਰਲੇ ਪਾਸੇ ਹੋਰ ਬਹੁਤ ਸਾਰੀ ਕਲਾ ਦੇਖਣ ਨੂੰ ਮਿਲਦੀ ਹੈ ਜੀ। ਥੋੜਾ ਜਿਹਾ ਆਪਾਂ ਜ਼ੂਮ ਕਰ ਦਈਏ ਭਾਈ, ਬਹੁਤ ਸਾਰੇ ਰਿਸ਼ੀ ਮੁਨੀ ਆ ਜਿਨ੍ਹਾਂ ਦੇ ਚਿੱਤਰ ਬਣੇ ਹੋਏ ਹੈਗੇ ਤੇ ਵਿੱਚ ਜਿਹੜੇ ਜਾਨਵਰਾਂ ਦੀਆਂ ਤਸਵੀਰਾਂ ਵੀ ਹੈਗੀਆਂ ਨੇ। ਇਧਰਲੇ ਪਾਸੇ ਵੀ ਤੇ ਉਧਰਲੇ ਪਾਸੇ ਵੀ ਜਾਨਵਰਾਂ ਦੀਆਂ ਤਸਵੀਰਾਂ ਜਿਹੜੀਆਂ ਬਣੀਆਂ ਹੋਈਆਂ ਨੇ। ਆਹ ਦੇਖੋ ਜੀ, ਬਹੁਤ ਸਾਰੇ ਲੋਕ ਭਾਈ ਇੱਥੇ ਵੀ ਆਉਂਦੇ ਆ। ਬਸ ਇਹ ਇੱਕ ਕਿਲੋਮੀਟਰ ਦੇ ਦਾਇਰੇ ਦੇ ਨਾ ਸਾਰਾ ਕੁਝ ਅੰਦਰ ਅੰਦਰ ਹੀ ਹੈਗਾ। ਇੱਕ ਹੋਰ ਉਧਰਲੇ ਪਾਸੇ ਉਹ ਥੰਮ ਜਿਹੇ ਬਣੇ ਹੋਏ, ਆਪਾਂ ਉਧਰ ਵੀ ਚੱਲ ਕੇ ਆਉਣੇ ਹੈਗੇ। ਰਾਹ ਕਿੱਥੋਂ ਦੀ ਜਾਂਦਾ? ਆਓ ਜਾਂਦਾ ਰਾਹ, ਆ ਜਾਂਦਾ ਰਾਹ ਭਾਈ। ਇਹ ਕੀ ਹੈ, ਇਹ ਵੀ ਦੇਖਦੇ ਆ, ਇਹਦੀ ਵੀ ਨਾ ਟਿਕਟ ਮੰਗ ਲੈਣ। ਇੱਧਰ ਕੰਮ ਕਰੀ ਜਾਂਦੀਆਂ ਔਰਤਾਂ, ਕੱਖ ਕੱਢੀ ਜਾਂਦੀਆਂ ਇੱਥੋਂ। ਆਹ ਦੇਖੋ ਭਾਈ ਕੀ ਬਣਿਆ, ਇਹ ਗੁਫਾਵਾਂ ਜਿਹੀਆਂ ਆਈਆਂ, ਕਿਹੜੇ ਲੋਟ ਦੇ ਥੰਮ ਬਣੇ ਹੋਏ ਹੈਗੇ। ਅੱਗੇ ਹੋ ਜਾ। ਸਾਹਮਣੇ ਜਿਹੜਾ ਭਾਈ ਤੁਸੀਂ ਆਹ ਬਣਿਆ ਹੋਇਆ ਦੇਖੀ ਜਾਂਦੇ ਹੋ ਮੰਦਿਰ ਵਾਂਗੂ, ਠੀਕ ਹੈ ਜੀ, ਇਹ ਮੰਦਿਰ ਨਹੀਂ ਹੈਗਾ ਜੀ, ਇਹਦਾ ਨਾਂ ਹੈਗਾ ਪੰਚ ਰਥ। ਪੰਚ ਰਥ ਦਾ ਮਤਲਬ ਜੀ ਪੰਜ ਰਥ। ਇਹ ਜਿਹੜਾ ਪੰਜ ਭਗਵਾਨਾਂ ਨੂੰ ਅਲੱਗ-ਅਲੱਗ ਸਮਰਪਿਤ ਹੈਗਾ। ਸੱਤਵੀਂ ਸਦੀ ਦੇ ਵਿੱਚ ਇਹ ਜਿਹੜਾ ਬਣਾਇਆ ਗਿਆ ਸੀ ਆ ਸਾਰਾ ਢਾਂਚਾ ਜੀ, ਤੇ ਇਹ ਇੱਕ ਪੱਥਰ ਨੂੰ ਕੱਟ ਕੇ ਪੰਜ ਰਥ ਬਣਾਏ ਗਏ ਆ, ਇੱਕੋ ਪੱਥਰ ਦੇ ਬਣੇ ਹੋਏ ਆ। ਇੱਥੇ ਇੱਕ ਵੱਡਾ ਪੱਥਰ ਸੀਗਾ, ਉਹਨੂੰ ਅਲੱਗ-ਅਲੱਗ ਟੁਕੜਿਆਂ ਦੇ ਵਿੱਚ ਕੱਟ ਕੇ ਨਾ, ਭਾਗਾਂ ਦੇ ਵਿੱਚ ਕੱਟ ਕੇ ਤੇ ਇਹ ਪੰਜ ਰਥ ਬਣਾਏ ਗਏ ਹੈਗੇ। ਸਾਰਿਆਂ ਨਾਲ ਜਿਹੜਾ ਆਹ ਪਹਿਲਾ ਰਥ ਹੈਗਾ ਜੀ, ਵੱਡਾ ਰਥ, ਇਹ ਜੀ ਸ਼ਿਵ ਜੀ ਭਗਵਾਨ ਨੂੰ ਸਮਰਪਿਤ ਆ ਜੀ, ਸਭ ਤੋਂ ਵੱਡਾ ਰਥ ਬਣਾਇਆ ਹੋਇਆ ਹੈਗਾ ਤੇ ਉੱਪਰ ਨੂੰ ਸਾਰਿਆਂ ਨਾਲੋਂ ਜ਼ਿਆਦਾ ਇਹ ਉਚਾਈ 'ਚ ਹੈਗਾ, ਤੇ ਜਿਹਨੂੰ ਜੀ ਧਰਮਰਾਜ ਰਥ ਕਿਹਾ ਜਾਂਦਾ ਹੈਗਾ ਇਹਨੂੰ, ਜਿਹੜਾ ਸ਼ਿਵ ਜੀ ਭਗਵਾਨ ਨੂੰ ਸਮਰਪਿਤ ਹੈਗਾ। ਜਿਹੜਾ ਦੂਜਾ ਰਥ ਆ ਨਾ ਜੀ, ਉਹ ਭੀਮ ਰਥ ਹੈਗਾ ਉਹਦਾ ਨਾਮ, ਤੇ ਇਹ ਸਾਦਾ ਬਣਿਆ ਹੋਇਆ ਹੈਗਾ ਤੇ ਲੰਬਾਈ 'ਚ ਜਿਹੜਾ ਸਭ ਨਾਲੋਂ ਵੱਡਾ ਹੈਗਾ ਭੀਮ ਰਥ ਦੋ ਨੰਬਰ ਤੇ। ਤਿੰਨ ਨੰਬਰ ਤੇ ਆ ਜਾਂਦਾ ਜੀ ਆਹਾ ਰਥ, ਜਿਹਦਾ ਨਾਮ ਹੈਗਾ ਗਾ ਅਰਜਨ ਰਥ। ਇਹ ਸ਼ਿਵ ਸ਼ੈਲੀ ਦੇ ਵਿੱਚ ਬਣਿਆ ਹੋਇਆ ਹੈਗਾ ਭਾਈ। ਤੇ ਚੌਥਾ ਰਥ ਇਧਰਲੇ ਪਾਸੇ ਜਿਹੜਾ ਤੁਸੀਂ ਦੇਖੀ ਜਾਂਦੇ ਹੋਗੇ, ਪੰਜਵਾਂ ਇਹ ਸਭ ਤੋਂ ਛੋਟਾ ਰਥ ਆ ਜੀ, ਜਿਹਨੂੰ ਜਿਹਦਾ ਨਾਂ ਹੈਗਾ ਦ੍ਰੋਪਦੀ ਰਥ, ਤੇ ਇਹ ਦੁਰਗਾ ਦੇਵੀ ਨੂੰ ਭਾਈ ਸਮਰਪਿਤ ਹੈਗਾ। ਇਹ ਭਾਈ ਇਹਨਾਂ ਦੀ ਕਹਾਣੀ ਹੈਗੀ ਪੰਚ ਰਥ ਦੀ, ਪੰਜ ਰਥ ਜਿਹੜੇ ਤੁਸੀਂ ਆ ਸਾਹਮਣੇ ਦੇਖੀ ਜਾਂਦੇ ਹੋ ਬਣੇ ਹੋਏ। ਮੰਦਿਰ ਦੀ ਤਰ੍ਹਾਂ ਦਿਖਦੇ ਆ, ਪਰ ਇਹ ਮੰਦਿਰ ਜਿਹੜੇ ਨਹੀਂ ਹੈਗੇ ਭਾਈ, ਸੱਤਵੀਂ ਸਦੀ ਦੇ ਵਿੱਚ ਬਣਾਏ ਗਏ ਸੀ। ਥੋੜਾ ਜਿਹਾ ਹੋਰ ਗਾਂਹ ਨੂੰ ਵਧੇ ਆ ਜੀ, ਸਮਾਂ ਜਿਹੜਾ ਹੋ ਗਿਆ ਸਵਾ ਪੰਜ ਹੋ ਗਏ, ਤੇ ਹੁਣ ਜਿਹੜਾ ਭਾਈ ਆਪਾਂ ਰਹਿਣ ਦਾ ਕੋਈ ਥਾਂ ਟਿਕਾਣਾ ਲੱਭਣਾਗਾ। ਪਤਾ ਨਹੀਂ ਅੱਜ ਆਪਾਂ ਕਿੱਥੇ ਰਹਾਂਗੇ ਕਿੱਥੇ ਨਾ, ਕੋਈ ਪਤਾ ਨਹੀਂ, ਕਿਉਂਕਿ ਇੱਥੇ ਕੋਈ ਗੁਰਦੁਆਰਾ ਸਾਹਿਬ ਨਹੀਂ ਤੇ ਠੰਡ ਵੀ ਓਨੀ ਹੈ ਨਹੀਂ ਗੀ ਵੀ ਟੈਂਟ ਲਾ ਲਈਏ। ਟੈਂਟ ਆਪਣੇ ਕੋਲੇ ਦੋ ਟੈਂਟ ਆ ਗਏ, ਜੇ ਠੰਡ ਹੋਵੇ ਨਾ ਟੈਂਟ ਵੀ ਲਾ ਲਈਏ ਤੇ ਦੇਖਾਂਗੇ, ਪਰ ਰਾਤ ਨੂੰ ਤਾਂ ਠੰਡ ਲੱਗਦੀ ਆ, ਹੁਣ ਸਵੇਰੇ ਜੇ ਨਾ ਠੰਡ ਲੱਗਦੀ ਹੈਗੀ। ਚਲੋ ਭਾਈ ਲੱਭਦੇ ਆ ਕੋਈ ਥਾਂ ਟਿਕਾਣਾ। ਜਿਹੜੀ ਆਪਾਂ ਜੀ ਇਹ ਕਲਾ ਦੇਖ ਕੇ ਆਏ ਨਾ, ਆਪਣੇ ਇਹ ਚਿੱਤਰਕਾਰੀ ਬਣੀ ਹੋਈ ਆ ਨਾ, ਮੂਰਤੀਆਂ ਬਣੀਆਂ ਹੋਈਆਂ, ਇਹ ਇਸ ਸ਼ਹਿਰ ਦੇ ਵਿੱਚ ਅੱਜ ਵੀ ਬਣਦੀਆਂ ਨੇ। ਆਹ ਦੇਖ ਲਓ, ਜੇ ਆਪਾਂ ਉਹ ਪਿੱਛੇ ਕਹੀਏ ਵੀ ਸੱਤਵੀਂ ਸਦੀ ਦੇ ਵਿੱਚ ਜਾਂ ਉੱਨੀਵੀਂ ਸਦੀ ਦੇ ਵਿੱਚ ਇਹ ਸਭ ਕੁਝ ਬਣਿਆ ਸੀ, ਤਾਂ ਇਹ ਅੱਜ ਵੀ ਬਣਾਉਂਦੇ ਹੈਗੇ। ਇਹ ਕੋਈ ਇੱਕ ਦੁਕਾਨ ਨਹੀਂ ਹੈਗੀ, ਘੱਟੋ ਘੱਟ ਜਦੋਂ ਦੇ ਆਪਾਂ ਇਸ ਸ਼ਹਿਰ ਦੇ ਵਿੱਚ ਵੜੇ ਆ ਨਾ, ਤੇ ਇਹੀ ਦੁਕਾਨਾਂ ਨੇ ਇੱਥੇ ਸਾਰੀਆਂ, ਇਹੀ ਜ਼ਿਆਦਾ ਨੇ। ਆਹ ਦੇਖ ਲਓ ਥਾਂ ਥਾਂ ਤੇ, ਇੱਕ ਪਾਸੇ ਨਹੀਂ ਦੋਨੇ ਪਾਸੇ। ਆਹ ਦੇਖ ਲਓ ਇੱਧਰਲੇ ਪਾਸੇ ਵੀ ਕਿੰਨੀਆਂ ਮੂਰਤੀਆਂ ਬਣਾ ਕੇ ਰੱਖੀਆਂ ਹੋਈਆਂ ਨੇ। ਦਿਨ ਢਲ ਗਿਆ ਜੀ ਤੇ ਗੱਡੀਆਂ ਦੀਆਂ ਲਾਈਟਾਂ, ਮੋਟਰਸਾਈਕਲਾਂ ਦੀਆਂ ਲਾਈਟਾਂ ਜਿਹੜੀਆਂ ਚੱਲ ਪਈਆਂ ਨੇ। ਤੇ ਜੇ ਰਹਿਣ ਦੀ ਗੱਲ ਕਰੀਏ ਤੇ ਅੱਜ ਥੋੜਾ ਜਿਹਾ ਭਾਈ ਔਖਾ ਹੋਇਆ ਪਿਆਗਾ। ਆ ਇੱਕ ਆ ਹੁਣੀ ਇੱਕ ਘਰ ਆਇਆਗਾ, ਘਰ ਨਹੀਂ ਇਹ ਵੀ ਮੰਦਿਰ ਆ ਭਾਈ, ਚਰਚ ਹੈਗੀ। ਤੇ ਇਸ ਤੋਂ ਪਹਿਲਾਂ ਕੱਲਾ ਸਾਫ਼ ਰਾਹ ਹੀ ਆਈ ਜਾਂਦਾ ਸੀ, ਆਸੇ-ਪਾਸੇ ਕੁਛ ਵੀ ਨਹੀਂ ਹੋਰ। ਕੋਈ ਪਾਰਕ ਪੂਰਕ ਆਵੇ ਹਨਾ, ਕੋਈ ਪਿੰਡ ਕੋਈ ਸ਼ਹਿਰ ਆਵੇ ਤਾਂ ਉੱਥੇ ਆਪਾਂ ਜਿਹੜਾ ਡੇਰਾ ਲਾਈਏ ਆਪਣਾ, ਰਹਿ ਉੱਥੇ, ਅੱਜ ਦੀ ਰਾਤ ਫਿਰ ਕੱਟਾਂਗੇ। ਕੋਈ ਪਿੰਡ ਸ਼ਹਿਰ ਤਾਂ ਕੀ ਆਉਣਾ ਸੀਗਾ ਜੀ, ਇਹ ਤਾਂ ਜੰਗਲ ਆ ਗਿਆ। ਤੇ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਟਾਈਮ ਹੋਈ ਜਾਂਦਾ ਅੱਜ ਰਹਿਣ ਦਾ ਔਖਾ ਹੀ ਹੋਈ ਜਾਊਗਾ। ਪਤਾ ਨਹੀਂ ਕੋਈ ਕਿੰਨੇ ਕੁ ਕਿਲੋਮੀਟਰ ਤੇ ਪਿੰਡ ਹੋਊਗਾ, ਨਾ ਕੋਈ ਇੱਥੇ ਲਾਈਟ ਜਗਦੀ ਆ ਨਾ ਕੁਛ ਹੋਰ ਹੈਗਾ। ਆ ਇੱਕ ਸ਼ਹਿਰ ਆਇਆਗਾ ਜੀ, ਸ਼ਹਿਰ ਦਾ ਨਾਂ ਹੈਗਾ ਕਲਪਕ। ਤੇ ਪਹਿਲਾਂ ਆਪਾਂ ਖਾਣ ਦਾ ਕੋਈ ਦੇਖ ਲਈਏ, ਬੰਦੋਬਸਤ ਕਰ ਲਈਏ। ਆਸੇ-ਪਾਸੇ ਕੋਈ ਢਾਬਾ ਰੋਟੀ ਵਾਲਾ ਤਾਂ ਹੋਣਾ ਨਹੀਂ, ਇੱਥੇ ਚੌਲ ਹੀ ਜ਼ਿਆਦਾ ਮਿਲਦੇ ਆ, ਕੀ ਪਤਾ ਖੌਰੇ ਰੋਟੀ ਵੀ ਮਿਲ ਜੇ ਭਾਈ। ਤੇ ਫਿਰ ਆਪਾਂ ਰਹਿਣ ਸਹਿਣ ਦਾ ਦੇਖਦੇ ਆ ਇਹ ਤੋਂ ਬਾਅਦ। ਇੱਕ ਤਾਂ ਨਾਂ ਬਾਈ ਇਦਾਂ ਦੇ ਹੈਗੇ, ਸਮਝ ਨਹੀਂ ਆਉਂਦੀ, ਮਸਾਂ ਸਮਝਣੇ ਪੈਂਦੇ ਹੈਗੇ, ਮਾੜਾ ਮੋਟਾ ਇੱਧਰ ਉੱਧਰ ਹੋ ਹੀ ਜਾਂਦਾ ਗਾ ਉੱਤੇ ਥੱਲੇ।
ਆਹ ਇੱਕ ਢਾਬਾ ਮਿਲਿਆ ਜੀ, ਇੱਥੋਂ ਕਹਿੰਦੇ ਭਾਈ ਪਰੌਠਾ ਜਾਂ ਰੋਟੀ ਮਿਲ ਜਾਂਦੀ ਹੈਗੀ, ਪਤਾ ਕਰਦੇ ਆ ਬਾਕੀ। ਰੋਟੀ ਬਾਈ ਜਿਹੜੀ ਇਸ ਢਾਬੇ ਤੇ ਮਿਲ ਜੂਗੀ, ਵੀਹ ਰੁਪਈਆਂ ਦੀ ਇੱਕ ਰੋਟੀ ਹੈਗੀ। ਆਪਾਂ ਬਈ ਇਹਨਾਂ ਨੂੰ ਰੋਟੀਆਂ ਕਿਹਾ ਸੀਗਾ ਵੀ ਤਿੰਨ ਤਿੰਨ ਰੋਟੀਆਂ ਲਿਆ ਦਿਓ ਭਾਈ, ਤੇ ਨਾਲ ਕੋਈ ਦਾਲ ਸਬਜ਼ੀ ਲਿਆ ਦਿਓ ਹਨਾ, ਜੋ ਵੀ ਹੈਗੀ ਹੈਗੀ। ਤਿੰਨ ਤਿੰਨ ਰੋਟੀਆਂ ਦੇ ਗਏ, ਵੀਹ ਰੁਪਈਆਂ ਦੀ ਜਿਹੜੀ ਇੱਕ ਰੋਟੀ ਹੈਗੀ, ਤੇ ਨਾਲ ਜਿਹੜੀ ਦਾਲ ਦੇ ਕੇ ਗਏ ਆ ਨਾ ਬਾਈ, ਆਹ ਦੇਖੋ ਬਾਲਟੀ ਭਰ ਕੇ ਰੱਖ ਗਏ, ਕਹਿੰਦੇ ਖਾ ਲਓ ਜਿੰਨੀ ਖਾਣੀ ਹੈਗੀ। ਪਤਾ ਨਹੀਂ ਬਾਈ ਇਹ ਤੇ ਕੀ ਹਿਸਾਬ ਕਿਤਾਬ ਹੈ। ਐਦਾਂ ਹੀ ਜਦੇ ਉਹ ਬੱਚੇ ਖਾਈ ਜਾਂਦੇ ਆ ਨਾ, ਪਰ ਉਹਨਾਂ ਨੂੰ ਉਹ ਕੱਪ ਭਰ ਕੇ ਰੱਖ ਕੇ ਦੇ ਕੇ ਗਏ ਹੈਗੇ। ਐਦਾਂ ਹੀ ਹੈ ਇੱਥੇ ਕੰਮ। ਹੁਣ ਇਹ ਪਤਾ ਨਹੀਂ ਕਾਹਦੀ ਦਾਲ ਸਬਜ਼ੀ ਹੈਗੀ। ਹਰਪਾਲ ਮਾਰਨਾ ਮਾੜੀ ਕੜਛੀ ਦੇਖਣਾ
ਆਹਾ
ਖੜੀ ਆ ਮੈਨੂੰ ਤਾਂ ਲੱਗਦਾ।
ਨਹੀਂ ਨਹੀਂ,
ਕੀ ਹੈਗਾ।
ਹਾਂ ਅੰਨਾ, ਕੌਣ ਸੀ ਸਬਜ਼ੀ ਹੈ ਇਹ? ਕੁਰਮਾ, ਕੁਰਮਾ ਸਬਜ਼ੀ।
आपको हिंदी आती है? आपको हिंदी आती है? थोड़ा सा।
ਕੁਰਮਾ, ਕੁਰਮਾ ਦੀ ਕੁਰਮਾ ਦੀ ਕੋਈ ਬਾਈ ਸਬਜ਼ੀ ਆ ਗਈ,
ਕੁਰਮਾ ਕੁਰਮਾ।
नहीं नहीं, मतलब कि
ਕੁਰਮਾ ਦੀ ਕੋਈ ਦਾਲ ਸਬਜ਼ੀ ਆ ਬਾਈ ਇਹ।
इसमें से जितनी खानी खा लो, बाकी रख दो।
ਖਾਣਾ ਦਾਣਾ ਭਾਈ ਠੀਕ ਸੀਗਾ, ਵਧੀਆ ਬਣਾਇਆ ਸੀਗਾ। ਤੇ ਇੱਕ ਗੱਲ ਹੋਰ ਵੀ ਕੱਲੀਆਂ ਰੋਟੀਆਂ ਦੇ ਪੈਸੇ ਲੈਂਦੇ ਹੈਗੇ ਵੀਹ ਰੁਪਏ ਇੱਕ ਰੋਟੀ ਦੇ, ਤੇ ਦਾਲ ਸਬਜ਼ੀ ਜਿਹੜੀ ਉਹ ਬਾਲਟੀ ਭਰੀ ਪਈ ਸੀ ਉਹਦਾ ਕਹਿੰਦੇ ਕੋਈ ਪੈਸਾ ਨਹੀਂ ਹੈਗਾ, ਜਿੰਨੀ ਮਰਜ਼ੀ ਖਾ ਲਓ ਕਹਿੰਦੇ ਐਂ ਆ। ਤੇ ਹੁਣ ਰਹਿਣ ਵਾਸਤੇ ਕੋਈ ਲੱਭ ਲਗੇ ਥਾਂ ਜੀ। ਆਹ ਇੱਕ ਪੰਪ ਤੇ ਰਹਿਣ ਬਾਰੇ ਪਤਾ ਕਰਿਆ ਸੀਗਾ ਜੀ, ਕਹਿੰਦੇ ਭਾਈ ਦਸ ਵਜੇ ਬੰਦ ਹੋ ਜਾਂਦਾਗਾ। ਅੱਗੇ ਦੇਖੋ ਇੱਕ ਅੱਗੇ ਚੌਵੀ ਘੰਟਿਆਂ ਵਾਲਾ ਪੰਪ ਹੈਗਾ ਕਹਿੰਦੇ, ਉੱਥੇ ਪੁੱਛਦੇ ਹਾਂ ਹੁਣ ਜਾ ਕੇ। ਅਗਲੇ ਪੈਟਰੋਲ ਪੰਪ ਤੇ ਆ ਕੇ ਖੜ ਗਿਆ ਜੀ, ਤੇ ਇਹਨਾਂ ਬਾਈਆਂ ਨਾਲ ਭਾਈ ਗੱਲਬਾਤ ਕੀਤੀ ਤੇ ਕਹਿੰਦੇ ਤੁਸੀਂ ਅੱਜ ਦੀ ਰਾਤ ਇੱਥੋਂ ਅੱਜ ਦੀ ਰਾਤ ਇੱਥੇ ਕੱਟ ਸਕਦੇ ਹੋ। ਤੇ ਇਧਰਲੇ ਪਾਸੇ ਨਿਸ਼ੂ ਬਾਈ ਆਪਣਾ ਜਿਹੜਾ ਬੈੱਡ ਭਾਈ ਤਿਆਰ ਕਰੀ ਜਾਂਦਾਗਾ।
ਕਿਉਂਕਿ ਮੇਰਾ ਸਭ ਤੋਂ ਪਹਿਲਾ ਨੰਬਰ ਸੌਣ ਦਾ ਹੁੰਦਾ ਹੈ, ਸਭ ਤੋਂ ਪਹਿਲੇ ਉਹ ਨੰਬਰ ਉੱਠਣ ਦਾ ਹੁੰਦਾ ਹੈ, ਇਸ ਲਈ ਮੈਂ ਸਭ ਤੋਂ
ਇਹ ਜਲਦੀ ਸੌਂ ਜਾਂਦਾਗਾ ਤੇ ਜਲਦੀ ਨਿਸ਼ੂ ਉੱਠ ਜਾਂਦਾਗਾ। ਤੇ ਅੱਜ ਦੀ ਵੀਡੀਓ ਜੀ ਆਪਣੀ ਫਿਰ ਇੱਥੇ ਹੀ ਸਮਾਪਤੀ ਵੱਲ ਵਧਦੀ ਹੈਗੀ। ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਅੱਜ ਨਿਸ਼ੂ ਆਪਾਂ ਕਿੰਨੇ ਕੁ ਕਿਲੋਮੀਟਰ ਚੱਲਿਆਂਗੇ?
ਪਚੱਤਰ ਅੱਸੀ ਤਾਂ ਆ ਹੀ ਗਏ ਆ।
ਆਪਾਂ ਸੱਠ ਤਾਂ ਉੱਥੇ ਹੀ ਆ ਗਏ ਸੀਗੇ,
ਇੱਕ ਸੌ ਸੱਠ ਕਿਲੋਮੀਟਰ ਤਾਂ ਉਹੀ ਹੈ, ਕੀ ਨਾਮ ਹੈ ਆਪਣਾ, ਪੌਂਡੀਚੇਰੀ, ਜਿਹੜਾ ਆਪਾਂ ਰਾਹ ਫਿਰ ਆਪਾਂ ਦਸ ਕਿਲੋਮੀਟਰ ਅਲੱਗ ਵੱਡਾ ਰਾਹ ਫੜ ਲਿਆ।
ਆਪਾਂ
ਇੱਕ ਸੌ ਸੱਤਰ, ਇੱਕ ਸੌ ਸੱਤਰ ਦੇ ਵਿੱਚੋਂ ਹੁਣ ਅੱਸੀ ਰਹਿ ਗਿਆ ਲਾਲਾ, ਅੱਸੀ ਪਚਾਸੀ ਅੱਸੀ ਰਹਿ ਗਿਆ, ਉਨਾਸੀ ਅੱਸੀ ਤਕਰੀਬਨ, ਸੱਠ ਉਹ ਮੰਨ ਲਾ, ਵੀਹ ਮੰਨ ਲਾ, ਅੱਸੀ ਕਿਲੋਮੀਟਰ ਚਲਾਏ ਹੋਏ ਆ।
ਸੱਠ ਪਹਿਲਾਂ ਆਏ, ਅੱਸੀ ਅੱਸੀ ਕਿਲੋਮੀਟਰ ਆਏ ਆਂਗੇ। ਤੇ ਵਿੱਚ ਦੀ ਉੱਥੇ ਆਪਾਂ ਜਿੱਥੇ ਆ ਪਿੱਛੇ ਜੇ ਹੁਣੇ ਇੱਕ ਮਾ ਮਹਾਬਲੀਪੁਰੀ ਪਤਾ ਨਹੀਂ ਕਿਹੜਾ ਪਿੰਡ ਸੀਗਾ, ਸ਼ਹਿਰ ਸੀਗਾ, ਉੱਥੇ ਵੀ ਦੋ ਘੰਟੇ ਰੁਕੇ ਰਹੇ।
ਮਹਾਬਲੀਪੁਰਮ।
ਅੱਸੀ ਕਿਲੋਮੀਟਰ ਕੱਢਿਆ ਜੀ ਅੱਜ ਦਾ ਆਪਣਾ ਸਫ਼ਰ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।